ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਇੱਕ ਤੁਹਾਨੂੰ ਹੋਰ ਨੀਲੀ ਰਾਵੀ ਦਾ ਮਾਲੀ ਦਿਖਾਉਣੇ ਆ ਤੇ ਚੰਗੇ ਚੰਗੇ ਜਾਨਵਰ ਆ ਇਸ ਭਰਾ ਕੋਲ ਵੀ। ਕੁਆਲਿਟੀ ਦੇਖ ਸਕਦੇ ਆ ਇਸ ਮਾਲੀ ਦੇ ਵਿੱਚ ਵੀ। ਚੈੱਕ ਕਰੋ ਜੀ ਇਸ ਮਾਲੀ ਨੂੰ, ਕੁਆਲਿਟੀ ਦੇਖੋ ਇਹਦੇ ਵਿੱਚ, ਬਹੁਤ ਵਧੀਆ ਮਾਲੀ ਹੈ ਇਹ ਵੀ। ਚੈੱਕ ਕਰ ਸਕਦੇ ਆ ਤੁਸੀਂ, ਧੁੰਨੀ ਗੋਲੀ ਦਾ ਬਿਲਕੁਲ ਸਾਫ਼, ਕੱਦ ਕਾਠ ਬਹੁਤ ਵਧੀਆ, ਬੱਲਾ ਮਾਲੀ ਤੇ ਕੁਆਲਿਟੀ ਦੇਖੋ ਇਹਦੇ ਵਿੱਚ, ਬਹੁਤ ਵਧੀਆ ਸਾਫ ਸੁਥਰਾ ਮਾਲੀ ਆ। ਇਹ ਵੀ ਦੂਹਰੇ ਖੁੱਡੇ ਦਾ ਮਾਲੀ ਆ। ਚੈੱਕ ਕਰ ਸਕਦੇ ਹੋ ਤੁਸੀਂ, ਜਿਹੜਾ ਬਲੱਡ ਲਾਈਨ ਬਹੁਤ ਚੰਗੀ ਜ਼ਬਰਦਸਤ। ਇੱਕ ਬੱਚਾ ਜਿਹੜਾ ਹੋਰ ਮਗਰ ਖੜਾ, ਉਹ ਵੀ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵੀ ਚੰਗਾ ਮਾਲੀ ਆ। ਤੇ ਕੁਆਲਿਟੀ ਦੇਖੋ ਇਸ ਮਾਲ ਦੇ ਵਿੱਚ ਵੀ, ਚੰਗੇ ਜਾਨਵਰ ਆ। ਨੀਲੀ ਰਾਵੀ ਦੀ ਜਿਹੜੀ ਬਰੀਡਿੰਗ ਬਹੁਤ ਹੋ ਰਹੀ ਆ ਨੀਲੀ ਰਾਵੀ ਤੇ ਨੀਲੀ ਰਾਵੀ ਦੀ ਜੇ ਆਪਾਂ ਬਰੀਡਿੰਗ ਨੀਲੀ ਰਾਵੀ ਦੀ ਜੇ ਆਪਾਂ ਬਰੀਡਿੰਗ ਦੀ ਗੱਲ ਕਰੀਏ ਤੇ ਬਰੀਡਿੰਗ ਜਿਹੜੀ ਹੋਈ ਆ ਉਹ ਗੁੱਜਰ ਭਰਾਵਾਂ ਦੀ ਹੋਈ ਆ, ਕਿਉਂਕਿ ਇਹ ਜਿਹੜੀ ਨੀਲੀ ਰਾਵੀ ਦੀ ਬਰੀਡ ਸੀ ਆਪਣੀ, ਇਹ ਬਿਲਕੁਲ ਸਿਰੇ ਤੇ ਕਿਨਾਰੇ ਤੇ ਚਲੀ ਗਈ ਸੀ, ਖਤਮ ਹੋਣ ਦੇ ਸਿਰੇ ਚਲੀ ਗਈ ਸੀ। ਤੇ ਕਈ ਬਰੀਡਰ ਭਰਾ ਜਿਨ੍ਹਾਂ ਨੇ ਵੀ ਮਿਹਨਤ ਕੀਤੀ ਆ, ਤੇ ਪਰ ਸਮੇਂ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤੇ ਇਸ ਟਾਈਮ ਦਾ ਗੁੱਜਰ ਭਰਾਵਾਂ ਨੇ ਜਿਹੜਾ ਇਸ ਬਰੀਡ ਨੂੰ ਆਪਣੀ ਨੂੰ ਸਾਂਭ ਲਿਆ, ਜਾਂ ਪੁਰਾਣੇ ਝੋਟੇ ਸੀ ਜਿਹੜੇ ਫਿਰੋਜ਼ਪੁਰ ਲਾਈਨ ਦੇ ਸੀ ਜਾਂ ਕਿਸੇ ਹੋਰ ਵੀ ਬਲੱਡ ਲਾਈਨ ਦੇ ਸੀ, ਉਹ ਸਾਰੇ ਮਾਲੀ ਜਿਹੜੇ ਇਹਨਾਂ ਦੇ ਕੋਲ ਆਏ। ਤੇ ਕਿਉਂਕਿ ਜ਼ਿਮੀਂਦਾਰ ਇੱਕ ਵਾਰੀ ਕੰਮ ਹੀ ਛੱਡ ਗਏ ਸੀ ਸਾਰੇ, ਤੇ ਉਸ ਤੋਂ ਬਾਅਦ ਇਹੀ ਕਾਰਨ ਕਰਕੇ ਜਿਹੜੀ ਇਹ ਨੀਲੀ ਰਾਵੀ ਨਸਲ ਆ ਬਚ ਸਕੀ ਆ। ਇਸ ਦਾ ਕਾਰਨ ਸਿਰਫ ਇਹ ਗੁੱਜਰ ਭਰਾਵਾਂ ਨੇ ਜਿਹੜਾ ਇਸ ਨੂੰ ਬਚਾਇਆ, ਕਿਉਂਕਿ ਇਹਨਾਂ ਕੋਲੇ ਮਾਲ ਜ਼ਿਆਦਾ ਹੁੰਦਾ, ਕਿਉਂਕਿ ਸੌ ਸੌ ਡੇਢ ਡੇਢ ਸੌ ਮੱਝ ਹੁੰਦੀ ਆ, ਉਹਦੇ ਕਾਰਨ ਕਰਕੇ ਹੀ ਕਾਰਨ ਕਰਕੇ ਹੀ ਮੱਝਾਂ ਜਿਹੜੀਆਂ ਤੇ ਮਾਲੀ ਜਿਹੜੇ ਬਚੇ ਰਹੇ ਤੇ ਗਾਂਹ ਬਰੀਡ ਜਿਹੜੀ ਅੱਗੇ ਵੱਧ ਗਈ। ਇਹੀ ਇੱਕ ਕਾਰਨ ਰਿਹਾ ਜਿਹੜਾ ਅੱਗੇ ਵਧਣ ਦਾ ਬਰੀਡ, ਤੇ ਨਹੀਂ ਤੇ ਤੁਹਾਨੂੰ ਪਤਾ ਹੀ ਆ ਵੀ ਬਰੀਡ ਤਾਂ ਬਿਲਕੁਲ ਖਤਮ ਹੋ ਗਈ ਸੀ ਨੀਲੀ ਰਾਵੀ ਦੀ। ਤੇ ਇਹਦੇ ਨਾਲ ਆਪਣਾ ਬਚਾਅ ਹੋ ਗਿਆ। ਚਲੋ ਜਿਹੜੇ ਪੁਰਾਣੇ ਮਾਲੀ ਆ ਉਹ ਫਿਰ ਵਾਪਸ ਆਊਗੇ ਤੇ ਚੰਗੀ ਬਲੱਡ ਦੇ ਜਾਨਵਰ ਜਿਹੜੇ ਇਸ ਏਰੀਏ ਦੇ ਵਿੱਚ ਬਹੁਤ ਚੰਗੇ ਚੰਗੇ ਆ। ਤੇ ਕੁਆਲਿਟੀ ਦੇਖੋ, ਇੱਕ ਕੱਟਾ ਹੋਰ ਵੀ ਆ, ਕੱਟੇ ਚੰਗੇ ਤੋਂ ਚੰਗੇ ਜਿਹੜੇ ਹੈਗੇ ਆ। ਕਈ ਜਾਨਵਰ ਬਹੁਤ ਸਾਫ਼-ਸਾਫ਼ ਹੈਗੇ ਆ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਵੀ ਕੱਟਾ ਹੀ ਆ। ਬਹੁਤ ਚੰਗੇ ਚੰਗੇ ਪਸ਼ੂ ਆ ਤੇ ਪ੍ਰਮਾਤਮਾ ਇਹ ਨੀਲੀ ਰਾਵੀ ਨੂੰ ਤਰੱਕੀ ਬਖਸ਼ੇ ਤੇ ਅੱਗੇ ਲੈ ਕੇ ਜਾਵੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਚੰਗੇ ਚੰਗੇ ਜਾਨਵਰ ਇਸ ਤਰ੍ਹਾਂ ਹੀ ਵਿਖਾਉਂਦੇ ਰਵਾਂਗੇ। ਤੇ ਬਰੀਡਿੰਗ ਦੀ ਜੇ ਗੱਲ ਕਰੀਏ ਤੇ ਬੱਚੇ ਬਹੁਤ ਸਾਫ਼ ਸੁਥਰੇ ਆਏ ਆ ਇਹਦੇ, ਝੋਟੀਆਂ ਵੀ ਬਹੁਤ ਚੰਗੀਆਂ ਚੰਗੀਆਂ ਵਾ। ਚੈੱਕ ਕਰ ਸਕਦੇ ਹੋ ਤੁਸੀਂ ਝੋਟੀ ਇੱਕ ਆਹ ਚੈੱਕ ਕਰੋ ਕੁਆਲਿਟੀ ਝੋਟੀ ਦੀ, ਤੇ ਮਾਲੀ ਦੇਖ ਸਕਦੇ ਹੋ। ਹੋਰ ਵੀ ਜਾਨਵਰ ਚੈੱਕ ਕਰੋ, ਆਹ ਵੀ ਝੋਟੀ ਚੈੱਕ ਕਰ ਸਕਦੇ ਆ, ਆਹ ਵੀ ਬੱਚਾ ਚੈੱਕ ਕਰ ਸਕਦੇ ਆ ਤੁਸੀਂ। ਇਸ ਤਰ੍ਹਾਂ ਬਹੁਤ ਹੀ ਚੰਗੇ ਚੰਗੇ ਜਾਨਵਰ ਹੋਰ ਵੀ ਤਰ੍ਹਾਂ ਦੇ ਹੈਗੇ ਆ। ਤੇ ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੱਤਾ ਚੈਨਲ ਨੂੰ ਤੇ ਧੰਨਵਾਦ। ਇੱਕ ਤੁਹਾਨੂੰ ਹੋਰ ਕੱਟੀ ਵਿਖਾਉਣੇ ਆ, ਆ ਵੀ ਚੈੱਕ ਕਰੋ ਕੱਟੀ, ਟੇਢੇ ਘੱਟ ਦੇ ਵਿੱਚ ਬੱਚੇ ਬਹੁਤ ਆਉਣ ਡੇ। ਆ ਵੀ ਚੈੱਕ ਕਰੋ, ਟੇਢੇ ਘੱਟ ਦੇ ਵਿੱਚ ਕੱਟੀ ਆ। ਸਾਫ ਸੁਥਰੇ ਬੱਚੇ ਹੀ ਆ ਸਾਰੇ। ਹੋਰ ਵੀ ਦੇਖ ਸਕਦੇ ਆ, ਮੱਝਾਂ ਝੋਟੀਆਂ ਵੀ ਦੇਖ ਸਕਦੇ ਆ। ਵਿੱਚ ਵਿੱਚ ਵੀ ਜਾਨਵਰ ਚੰਗੇ ਚੰਗੇ ਖੜੇ ਆ। ਆ ਵੀ ਚੈੱਕ ਕਰੋ ਝੋਟੀ, ਚੈੱਕ ਕਰ ਸਕਦੇ ਆ। ਕੁਆਲਟੀਆਂ ਬਹੁਤ ਆ ਜ਼ਬਰਦਸਤ। ਇੱਕ ਹੋ ਖੜੇ, ਇੱਕ ਬੈਠੇ ਹੋਏ ਬੱਚੇ। ਤੇ ਬਹੁਤ ਧੰਨਵਾਦ ਜਿਹੜਾ ਤੁਸੀਂ ਚੈਨਲ ਨੂੰ ਪਿਆਰ ਦਿੱਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।